ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਰਾਜਿਆਂ ਨੇ ਗੁਰੂ ਜੀ ਤੋਂ ਹਾਥੀ ਮੰਗਣਾ। ਸ੍ਰੀ ਗੁਰੂ ਹਰਿਰਾਇ ਜੀ ਪਾਸ ਦੇਸਾਂ ਪਰਦੇਸਾਂ ਤੋਂ ਸਿੱਖ ਅਮੋਲਕ ਭੇਟਾ ਲੈ ਕੇ ਆਉਂਦੇ ਹੁੰਦੇ ਸਨ। ਸਤਿਗੁਰੂ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਸਨ। ਇੱਕ ਵਾਰ ਕਿਸੇ ਦੂਰ ਦੇਸ਼ ਦੇ ਰਾਜੇ ਨੇ ਇੱਕ ਚਿੱਟਾ ਮਕਨਾ ਹਾਥੀ ਸੁਨਹਿਰੀ ਸਾਜ ਸਹਿਤ ਗੁਰੂ ਜੀ ਦੀ ਭੇਟਾ ਕੀਤਾ। ਇਸ ਸੁੰਦਰ ਹਾਥੀ ਦੀ ਦੂਰ ਦੂਰ ਤੱਕ ਪ੍ਰਸਿੱਧਤਾ ਹੋ ਗਈ। ਲੋਕ ਇਸ ਨੂੰ ਦੂਰ ਦੂਰ ਤੋਂ ਆਣ ਕੇ ਵੇਖਦੇ ਅਤੇ ਸ਼ਲਾਘਾ ਕਰਦੇ। ਕਹਿਲੂਰ ਦੇ ਅਤੇ ਹਡੂਰ ਦੇ ਰਾਜਿਆਂ ਨੇ ਸਲਾਹ ਕੀਤੀ ਕਿ ਗੁਰੂ ਜੀ ਸਾਡੇ ਦੇਸ਼ ਵਿੱਚ ਚਿਰ ਤੋਂ ਰਹਿੰਦੇ ਹਨ। ਉਹਨਾਂ ਨੂੰ ਨਿੱਤ ਹੀ ਦੇਸਾਂ ਪਰਦੇਸਾਂ ਤੋਂ ਹਜ਼ਾਰਾਂ ਪ੍ਰਕਾਰ ਦੀਆਂ ਭੇਟਾਂ ਲੈ ਕੇ ਆਉਣ ਵਾਲਿਆਂ ਦਾ ਮੇਲਾ ਲੱਗਾ ਰਹਿੰਦਾ ਹੈ। ਹੁਣ ਤੱਕ ਅਸਾਂ ਨੇ ਉਹਨਾਂ ਪਾਸੋਂ ਆਪਣੇ ਦੇਸ਼ ਦੀ ਮਾਲਕੀ ਦਾ ਕਦੀ ਕੁਝ ਨਹੀਂ ਲਿਆ। ਹੁਣ ਜਿਹੜਾ ਇੱਕ ਬੜਾ ਸੁੰਦਰ ਹਾਥੀ ਇੱਕ ਰਾਜੇ ਨੇ ਉਹਨਾਂ ਨੂੰ ਭੇਟ ਕੀਤਾ ਹੈ, ਉਹ ਸਾਨੂੰ ਉਹਨਾਂ ਪਾਸੋਂ ਮੰਗਾ ਕੇ ਇੱਥੇ ਲੈ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਸਲਾਹ ਕਰਕੇ ਦੋਵੇਂ ਰਾਜੇ ਗੁਰੂ ਜੀ ਦੇ ਦਰਸ਼ਨ ਕਰਨ ਦਾ ਬਹਾਨਾ ਕਰਕੇ ਆਪਣੇ ਨਾਲ ਫੌਜ ਲੈ ਕੇ ਕੀਰਤਪੁਰ ਆ ਗਏ। ਰਾਤ ਬਾਹਰ ਡੇਰਾ ਕਰਕੇ ਬਤੀਤ ਕੀਤੀ ਅਤੇ ਸਵੇਰੇ ਸ਼ਸਤਰ ਬਸਤਰ ਧਾਰਨ ਕਰਕੇ ਆਪਣੇ ਨਾਲ ਬਹੁਤ ਯੋਧਿਆਂ ਦੀ ਭੀੜ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆ ਗਏ। ਅੱਗੇ ਗੁਰੂ ਜੀ ਦੀਵਾਨ ਸ ਗੁਰੂ ਜੀ ਦਾ ਦੀਵਾਨ ਸਜ ਰਿਹਾ ਸੀ। ਯੋਧੇ ਸਨਤਬੱਧ ਹੋ ਕੇ ਖੜ੍ਹੇ ਸਨ। ਰਬਾਬੀ ਸ਼ਬਦ ਕੀਰਤਨ ਕਰ ਰਹੇ ਸਨ। ਸਿੱਖ ਸੰਗਤਾਂ ਭੇਟਾ ਅਰਪਣ ਕਰ ਰਹੀਆਂ ਸਨ ਅਤੇ ਮੈਵੜਾ ਖੜ੍ਹਾ ਹੋ ਕੇ ਸਿੱਖਾਂ ਦੀ ਅਰਦਾਸ ਕਰ ਰਿਹਾ ਸੀ। ਸਤਿਗੁਰ ਜੀ ਆਪਣੇ ਸਿੰਘਾਸਨ ਉੱਤੇ ਬੈਠ ਕੇ ਸੋਭਾ ਪਾ ਰਹੇ ਸਨ। ਰਾਜੇ ਆਪਸ ਵਿੱਚ ਇਹ ਸਲਾਹ ਕਰਕੇ ਆਏ ਕਿ ਜੇਕਰ ਗੁਰੂ ਜੀ ਸਾਨੂੰ ਮੰਗਿਆ ਹਾਥੀ ਨਹੀਂ ਦੇਣਗੇ ਤਾਂ ਅਸੀਂ ਆਪਣੀ ਸੈਨਾ ਦੇ ਬਲ ਕਰਕੇ ਜ਼ਬਰਦਸਤੀ ਖੋਹ ਕੇ ਲੈ ਆਵਾਂਗੇ। ਗੁਰੂ ਜੀ ਸਾਡਾ ਮੁਕਾਬਲਾ ਕਿਸ ਤਰ੍ਹਾਂ ਕਰ ਸਕਦੇ ਹਨ? ਇਹ ਸਲਾਹ ਕਰਕੇ ਰਾਜਿਆਂ ਨੇ ਹਾਜ਼ਰ ਹੋ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਹੰਕਾਰ ਕਰਕੇ ਨੇੜੇ ਹੋ ਕੇ ਬੈਠ ਗਏ। ਗੁਰੂ ਜੀ ਨੇ ਪਹਿਲਾਂ ਸੁੱਖ ਸਾਂਦ ਪੁੱਛੀ, ਫਿਰ ਕਿਹਾ, ਹੇ ਰਾਜਨ, ਤੁਸੀਂ ਸਾਡੇ ਪਹਿਲਵਾਨ ਦਾ ਘੋਲ ਵੇਖੋ।
ਗੁਰੂ ਜੀ ਦਾ ਹੁਕਮ ਸੁਣ ਕੇ ਪਹਿਲਵਾਨ ਆ ਗਏ। ਉਹਨਾਂ ਦੇ ਸਰੀਰ ਬੜੇ ਵੱਡੇ ਅਤੇ ਬਹੁਤ ਬਲਵਾਨ ਸਨ, ਜਿਹੜੇ ਕਿ ਰਾਜਿਆਂ ਨੇ ਪਹਿਲਾਂ ਕਦੀ ਨਹੀਂ ਸਨ ਵੇਖੇ। ਉਹਨਾਂ ਬਲਵਾਨ ਪਹਿਲਵਾਨਾਂ ਨਾਲ ਜਦ ਹੋਰ ਕੋਈ ਪਹਿਲਵਾਨ ਕੁਸ਼ਤੀ ਕਰਨ ਨਾ ਆਇਆ, ਤਾਂ ਗੁਰੂ ਜੀ ਨੇ ਆਪਣੇ ਪਹਿਲਵਾਨਾਂ ਨੂੰ ਕਿਹਾ, ਤੁਸੀਂ ਦੋਵੇਂ ਹੀ ਆਪਸ ਵਿੱਚ ਕੁਸ਼ਤੀ ਕਰਕੇ ਰਾਜਿਆਂ ਨੂੰ ਆਪਣਾ ਜ਼ੋਰ ਵਿਖਾਓ। ਗੁਰੂ ਜੀ ਦੇ ਹੁਕਮ ਕਰਕੇ ਦੋਵੇਂ ਪਹਿਲਵਾਨ ਬਾਹਾਂ ਠੋਕ ਕੇ ਪਿੜ ਵਿੱਚ ਨਿਕਲ ਆਏ ਅਤੇ ਆਪਸ ਵਿੱਚ ਦਾਅ ਪੇਚ ਲਾ ਕੇ ਹੇਠਾਂ ਉੱਪਰ ਹੋ ਕੇ ਕੁਸ਼ਤੀ ਕਰਨ ਲੱਗ ਪਏ। ਉਹਨਾਂ ਦੇ ਪੈਰਾਂ ਦੇ ਦਬਾਅ ਨਾਲ ਧਰਤੀ ਵਿੱਚ ਟੋਏ ਪੈ ਗਏ। ਉਹਨਾਂ ਦੇ ਚਿਹਰੇ ਬਹੁਤ ਭਿਆਨਕ ਹੋ ਗਏ। ਜਦ ਦੋ ਘੜੀਆਂ ਤੱਕ ਭੀੜ ਕਰਕੇ ਉਹ ਸਾਵੇਂ ਹੀ ਰਹੇ, ਤਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਪਾਸ ਬੁਲਾ ਕੇ ਕਿਹਾ ਕਿ ਤੁਹਾਡੇ ਵਿੱਚੋਂ ਘੱਟ ਕੋਈ ਵੀ ਨਹੀਂ ਹੈ। ਹੁਣ ਤੁਸੀਂ ਆਪਣਾ ਜ਼ੋਰ ਸਾਨੂੰ ਕਿਸੇ ਹੋਰ ਤਰੀਕੇ ਨਾਲ ਵਿਖਾਓ ਕਿ ਤੁਹਾਡੇ ਵਿੱਚ ਕਿੰਨਾ ਕੁ ਬਲ ਹੈ। ਪਹਿਲਵਾਨਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇਕਰ ਆਪ ਜੀ ਦੀ ਕਿਰਪਾ ਹੋਵੇ ਤਾਂ ਅਸੀਂ ਇਹਨਾਂ ਦੋਹਾਂ ਰਾਜਿਆਂ ਨੂੰ ਇਹਨਾਂ ਦੀ ਸੈਨਾ ਸਹਿਤ ਇਹਨਾਂ ਦੇ ਦੋਵੇਂ ਕਹਿਲੂਰ ਅਤੇ ਹਡੂਰ ਦੇ ਪਹਾੜ ਆਪੋ ਆਪਣੇ ਵਿੱਚ ਆਪੋ ਵਿੱਚ ਹੀ ਟਕਰਾ ਕੇ ਫਨਾਹ ਕਰ ਸਕਦੇ ਹਾਂ। ਮਹਾਰਾਜ, ਇਹ ਗੱਲ ਅਸੀਂ ਸੱਚੀ ਆਖਦੇ ਹਾਂ, ਜੇ ਨਹੀਂ ਤਾਂ ਸਾਡੀ ਗੱਲ ਨੂੰ ਪਰਖ ਲਵੋ। ਪਹਿਲਵਾਨਾਂ ਦੀਆਂ ਗੱਲਾਂ ਸੁਣ ਕੇ ਦੋਵੇਂ ਰਾਜੇ ਮਨ ਵਿੱਚ ਬਹੁਤ ਡਰ ਗਏ ਅਤੇ ਕਿਹਾ ਕਿ ਗੁਰੂ ਜੀ ਅੰਤਰਜਾਮੀ ਹਨ, ਇਹਨਾਂ ਨੇ ਸਾਡੇ ਮਨ ਦੀ ਖੋਟ ਨੂੰ ਜਾਣ ਕੇ ਸਾਨੂੰ ਇਹ ਕੌਤਕ ਵਿਖਾਇਆ ਹੈ। ਇਹ ਵਿਚਾਰ ਕਰਕੇ ਰਾਜਿਆਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਕਿਹਾ ਕਿ ਅਸੀਂ ਭੁੱਲਣਹਾਰ ਹਾਂ, ਕਿਰਪਾ ਕਰਕੇ ਸਾਨੂੰ ਆਪਣੇ ਸੇਵਕ ਜਾਣ ਕੇ ਬਖਸ਼ ਦਿਓ। ਰਾਜਿਆਂ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਹੱਸ ਕੇ ਕਿਹਾ ਕਿ ਤੁਹਾਨੂੰ ਗੁਰੂ ਘਰ ਨਾਲ ਨਿਮਰਤਾ ਨਾਲ ਰਹਿਣਾ ਚਾਹੀਦਾ ਹੈ, ਆਪਣੇ ਆਪ ਨੂੰ ਵੱਡਾ ਨਹੀਂ ਸਮਝਣਾ ਚਾਹੀਦਾ। ਦੋਹਰਾ। ਸੁਣ ਸਤਿਗੁਰ ਉਪਦੇਸ਼ ਕੋ ਨਿਮਰ ਤੇਜ ਹੰਕਾਰ, ਵਿਦਾ ਹੋਏ ਗਵਨੇ ਸਦਨ ਰਾਜੇ ਜੁਗਮ ਉਦਾਰ। ਅਰਥਾਤ ਗੁਰੂ ਜੀ ਦੇ ਉਪਦੇਸ਼ ਨੂੰ ਸੁਣ ਕੇ ਰਾਜੇ ਆਪਣੇ ਹੰਕਾਰ ਦੇ ਤੇਜ ਨੂੰ ਛੱਡ ਕੇ ਨੀਵੇਂ ਹੋ ਗਏ ਅਤੇ ਆਗਿਆ ਲੈ ਕੇ ਦੋਵੇਂ ਆਪਣੇ ਘਰ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਰਾਜਿਆਂ ਨੇ ਗੁਰੂ ਜੀ ਪਾਸੋਂ ਹਾਥੀ ਮੰਗਣ ਆਉਣਾ। ਸ੍ਰੀ ਗੁਰੂ ਹਰਿਰਾਇ ਜੀ ਪਾਸ ਦੇਸਾਂ ਪਰਦੇਸਾਂ ਤੋਂ ਸਿੱਖ ਮੋਲਕ ਭੇਟਾ ਲੈ ਕੇ ਆਉਂਦੇ ਹੁੰਦੇ ਸਨ। ਸਤਿਗੁਰੂ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਸਨ। ਇੱਕ ਵਾਰ ਕਿਸੇ ਦੂਰ ਦੇਸ਼ ਦੇ ਰਾਜੇ ਨੇ ਇੱਕ ਚਿੱਟਾ ਮਕਨਾ ਹਾਥੀ ਸੁਨਹਿਰੀ ਸਾਜ਼ ਸਹਿਤ ਗੁਰੂ ਜੀ ਦੀ ਭੇਟਾ ਕੀਤਾ। ਇਸ ਸੁੰਦਰ ਹਾਥੀ ਦੀ ਦੂਰ ਦੂਰ ਤੱਕ ਪ੍ਰਸਿੱਧਤਾ ਹੋ ਗਈ। ਲੋਕ ਇਸ ਨੂੰ ਦੂਰ ਦੂਰ ਤੋਂ ਆਣ ਕੇ ਵੇਖਦੇ ਅਤੇ ਸ਼ਲਾਘਾ ਕਰਦੇ। ਕਹਿਲੂਰ ਦੇ ਅਤੇ ਹਡੂਰ ਦੇ ਰਾਜਿਆਂ ਨੇ ਸਲਾਹ ਕੀਤੀ ਕਿ ਗੁਰੂ ਜੀ ਸਾਡੇ ਦੇਸ਼ ਵਿੱਚ ਚਿਰ ਤੋਂ ਰਹਿੰਦੇ ਹਨ। ਉਹਨਾਂ ਨੂੰ ਨਿੱਤ ਹੀ ਦੇਸਾਂ ਪਰਦੇਸਾਂ ਤੋਂ ਹਜ਼ਾਰਾਂ ਪ੍ਰਕਾਰ ਦੀਆਂ ਭੇਟਾਂ ਲੈ ਕੇ ਆਉਣ ਵਾਲਿਆਂ ਦਾ ਮੇਲਾ ਲੱਗਾ ਰਹਿੰਦਾ ਹੈ। ਹੁਣ ਤੱਕ ਅਸਾਂ ਨੇ ਉਹਨਾਂ ਪਾਸੋਂ ਆਪਣੇ ਦੇਸ਼ ਦੀ ਮਾਲਕੀ ਦਾ ਕਦੀ ਕੁਝ ਨਹੀਂ ਲਿਆ।